ਮਿਲੇ ਵਰਤੇ ਹੋਏ ਆ, ਠੀਕ ਆ, ਪਰ ਜਾਤ ਬਰਾਦਰ ਬਰਾਦਰੀ ਜ਼ਰੂਰ ਆਪਦੀ ਦੇਖਿਆ ਕਰੋ। ਚਾਹੇ ਤੁਸੀਂ ਕਿਸੇ ਵੀ ਜਾਤ ਬਰਾਦਰੀ ਦੇ ਹੋ, ਪਰ ਦੂਜੀ ਜਾਤ ਬਰਾਦਰੀ ਦੇ ਵਿੱਚ ਸ਼ਾਦੀ ਨਾ ਕਰਵਾਇਓ। ਜਦੋਂ ਤਾਂ ਮੁੰਡਾ ਮਤਲਬ ਕਰਵਾਉਂਦਾ ਕਿਸੇ ਗੈਰ ਜਾਤ ਦੇ ਵਿੱਚ, ਤਾਂ ਮਤਲਬ ਮੁੰਡੇ ਵਾਲੇ ਤਾਂ ਬੜਾ ਹੁੱਬ ਕੇ ਦੱਸ ਦਿੰਦੇ, ਅਸੀਂ ਜੀ ਫਲਾਨੇ ਇਹ ਸਮਝ ਲਓ ਜ਼ਿਮੀਂਦਾਰਾਂ ਦੀ ਕੁੜੀ ਵਿਆਹ ਕੇ ਲਿਆਂਦੀ ਆ। ਜਦੋਂ ਜ਼ਿਮੀਂਦਾਰਾਂ ਦੀ ਕੁੜੀ ਕਿਸੇ ਹੋਰ ਜਾਤ ਦੇ ਚਲੀ ਜਾਵੇ ਨਾ, ਚਾਹੇ ਉਹ ਪਿੰਡ ਦਾ ਬੰਦਾ, ਚਾਹੇ ਉਹ ਕੋਈ ਵੀ ਆ, ਚਾਹੇ ਕਿਸੇ ਦੀ ਵੀ ਕੁੜੀ ਆ ਪੰਜਾਬ ਦੇ ਵਿੱਚੋਂ, ਮੈਂ ਇਹ ਵੀ ਗੱਲ ਕਹਿੰਦੀ ਆ, ਜਦੋਂ ਅਗਲਾ ਕਹਿੰਦਾ ਨਾ ਵੀ ਜ਼ਿਮੀਂਦਾਰਾਂ ਦੀ ਕੁੜੀ ਅਸੀਂ ਸਾਡੇ ਆਈ ਹੋਈ ਆ, ਅਸੀਂ ਵਿਆਹ ਕੇ ਲਿਆਂਦੀ ਕਹਿੰਦੇ ਨੇ, ਚਲੋ ਤਾਂ ਫਿਰ ਉਹਦੇ ਵਿੱਚ ਦੇਖੋ ਵੀ ਬੰਦਾ ਇੱਕ ਮਰਨ ਨੂੰ ਥਾਂ ਨਹੀਂ ਥਿਆਉਂਦਾ। ਮੈਂ ਕਹਿੰਦੀ ਨੀਵੀਂ ਪੈ ਜਾਂਦੀ। ਮੈਂ ਆਪਦੀ ਗੱਲ ਦੱਸਦੀ ਤੁਹਾਨੂੰ, ਆਪਦੀ, ਕਿਸੇ ਦੀ ਨਹੀਂ ਦੱਸਦੀ। ਕਿਸੇ ਨੇ ਮੇਰੇ ਕੋਲੇ ਕਹੀ ਕਿ ਜੀ ਸਾਡਾ ਭਰਾ ਵਿਹੜੇ ਵਾਲਿਆਂ ਦਾ ਮੁੰਡਾ, ਉਹ ਵੀ ਜ਼ਿਮੀਂਦਾਰਾਂ ਦੀ ਕੁੜੀ ਵਿਆਹ ਲਿਆ। ਇੱਕ ਚੜ੍ਹੇ ਮੈਨੂੰ ਇੱਕ ਉਤਰੇ, ਵੀ ਇਹਨੂੰ ਗੁੱਤ ਤੋਂ ਫੜ ਕੇ ਬੋਲਦਾ ਘੜੀਸਾਂ ਜਨਾਨੀ ਨੂੰ, ਵਿਆਹ ਲਿਆ ਤੂੰ ਚੁੱਪ ਕਰ ਜਾ। ਦੂਜੀ ਗੱਲ ਦੇਖੋ, ਜੇ ਮੇਰੀ ਨੀਵੀਂ ਪੈ ਜਾਂਦੀ ਹੈ, ਮੇਰੀ ਜੱਦੋਂ ਨਹੀਂ, ਮੇਰੀ ਗੋਤੋਂ ਨਹੀਂ, ਮੇਰੇ ਪਿੰਡ ਦੀ ਨਹੀਂ, ਪਤਾ ਨਹੀਂ ਕਿਹੜੇ ਪਿੰਡ ਦੀ ਆ ਕਿਹੜੇ ਦੀ ਨਹੀਂ, ਮੈਨੂੰ ਇੰਨੀ ਹਦਕ ਮਹਿਸੂਸ ਹੋਈ। ਦੇਖੋ ਉਸ ਕੁੜੀ ਦੇ ਮਾਂ-ਬਾਪ ਨੂੰ ਕਿੰਨੀ ਕੁ ਹਦਕ ਮਹਿਸੂਸ ਹੁੰਦੀ ਹੋਊਗੀ, ਉਹਨਾਂ ਦਾ ਉੱਤੇ ਕੀ ਉਸ ਟਾਈਮ ਭਾਣਾ ਵਰਤਦਾ ਹੋਊਗਾ ਜਿਹਦੀ ਕੁੜੀ ਮਤਲਬ ਅਗਲਾ ਕਹਿੰਦਾ ਵਿਹੜੇ ਵਾਲਿਆਂ ਦੇ ਵੱਸਦੀ ਆ। ਓ ਹੋ ਹੋ ਹੋ, ਬੜੀ ਇਹ ਗੱਲ ਸ਼ਰਮਨਾਕ ਆ। ਮੈਂ ਸ਼ਾਦੀ ਦੇ ਵਿੱਚ ਸਹਿਮਤ ਹਾਂ, ਜਾਤ ਬਰਾਦਰੀ ਦਾ ਦੇਖ ਲਓ, ਊਚ ਨੀਚਾ ਵੀ ਚੱਲ ਜੂ, ਗਰੀਬੀ ਅਮੀਰੀ ਵੀ ਚੱਲ ਜੂ, ਪਰ ਇਹੋ ਜਿਹੀ ਹਰਕਤ ਨਾ ਕਰੋ। ਮੇਰੀ ਗੱਲ ਕੌੜੀ ਹੁੰਦੀ ਆ ਪਰ ਸੱਚੀ ਹੁੰਦੀ ਆ। ਮੈਂ ਉਹੀ ਗੱਲ ਕਹਿਣੀ ਆ ਜੋ ਮੈਂ ਕੰਨਾਂ ਦੇ ਨਾਲ ਸੁਣਦੀ ਆ, ਅੱਖਾਂ ਦੇ ਨਾਲ ਦੇਖਦੀ ਆ। ਮੈਂ ਲਾਈ ਭਜਾਈ ਵਾਲੀ ਗੱਲ ਨਹੀਂ ਕਰਦੀ, ਪਰ ਜਦੋਂ ਮੈਨੂੰ ਇੰਨਾ ਘਟਾ ਲੱਗਿਆ ਉਸ ਟਾਈਮ ਉਸ ਕੁੜੀ ਦੇ ਮਾਂ-ਬਾਪ ਨੂੰ ਕਿੰਨਾ ਕੁ ਘਟਾ ਲੱਗਦਾ ਹੋਊ। ਕੋਈ ਬੰਦਾ ਉਹਨਾਂ ਕੋਲ ਵੀ ਇਹ ਗੱਲ ਕਹਿ ਸਕਦਾ ਜਾਂ ਮੇ ਸਾਡੇ ਘਰੇ ਆ ਕੇ ਇਹ ਗੱਲ ਕਹਿ ਸਕਦਾ। ਮੇਰੀ ਨੂੰਹ ਨੂੰ ਵੀ ਇਸ ਚੀਜ਼ ਦੀ ਹਰਖ ਲੱਗੀ, ਕਹਿੰਦੀ ਮੰਮੀ ਉਹ ਬਦਦਿਮਾਗ ਜਨਾਨੀ ਆ। ਮੈਂ ਕਿਹਾ ਹਾਂ ਪੁੱਤ। ਦੇਖੋ ਇਹ ਮਤਲਬ ਜਿਹੜੀ ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਕੌਮ ਮਾੜੀ ਆ, ਕੌਮ ਕੋਈ ਨਹੀਂ ਮਾੜੀ ਹੈਗੀ, ਪਰ ਸਾਡੀ ਜਿਹੜੀ ਕਾਸਟ ਆ, ਸਾਡਾ ਰਿਸ਼ਤਾ ਕਾਸਟ ਦੇ ਵਿੱਚ ਹੀ ਹੋਵੇ, ਉਹ ਬਹੁਤ ਜ਼ਿਆਦਾ ਚੰਗਾ ਵੀ ਲੱਗਦਾ ਅਤੇ ਸੋਭਾ ਵੀ ਦਿੰਦਾ ਵਾ। ਮੈਂ ਇਹੀ ਬੱਚਿਆਂ ਨੂੰ ਕਹਿੰਦੀ ਹਾਂ, ਤੁਸੀਂ ਇਹ ਨਹੀਂ ਮੈਂ ਕਹਿੰਦੀ ਗਰੀਬੀ ਅਮੀਰੀ ਇਨਸਾਨ 'ਤੇ ਆਉਂਦੀ ਜਾਂਦੀ ਰਹਿੰਦੀ ਆ, ਪਰ ਕਾਸਟ ਜ਼ਰੂਰ ਆਪਦੀ ਦੇਖਿਆ ਕਰੋ। ਮਾਂ ਬਾਪ ਦੇ ਇਹ ਕੰਮ ਮਾਂ ਬਾਪ ਦਾ ਗਲ ਨਹੀਂ ਇੱਕ ਮਾਂ ਬਾਪ ਦਾ ਉਸ ਟਾਈਮ ਲਾਹ ਸਕਦੇ, ਪਰ ਮੈਂ ਕਹਿੰਦੀ ਹਾਂ ਉਸ ਟਾਈਮ ਉਹਨਾਂ ਨੂੰ ਧਰਤੀ ਵੇਲ ਨਹੀਂ ਦਿੰਦੀ, ਉਹ ਇੱਕ ਤੀਜੇ ਬੰਦੇ ਨੂੰ ਉਸ ਟਾਈਮ ਧਰਤੀ ਵੇਲ ਨਹੀਂ ਦਿੰਦੀ ਜਿਹਦੇ ਕੋਈ ਜੱਦੋਂ ਨਹੀਂ, ਕੋਈ ਗੋਤੋਂ ਨਹੀਂ, ਕੋਈ ਪਿੰਡ ਚੋਂ ਨਹੀਂ, ਕੋਈ ਰਿਸ਼ਤੇਦਾਰੀ ਚੋਂ ਨਹੀਂ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਕਿੱਥੇ ਦੀ ਕੁੜੀ ਹੋਊ ਕਿੱਥੇ ਦੀ ਨਹੀਂ, ਪਰ ਮੈਨੂੰ ਵੀ ਉਸ ਟਾਈਮ ਇੰਨੀ ਸ਼ਰਮ ਆਈ ਨਾ, ਜਾਣੀ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ ਵੀ ਮੈਨੂੰ ਕਿੰਨੀ ਕੁ ਸ਼ਰਮ ਆਈ। ਬਸ ਇੱਕੋ ਹੀ ਗੱਲ ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਹਾਂ, ਆਪਦੀ ਕਾਸਟ ਦੇ ਵਿੱਚ ਸ਼ਾਦੀ ਕਰਾਓ, ਭਾਵੇਂ ਲਵ ਮੈਰਿਜ ਕਰਾਓ, ਭਾਵੇਂ ਕੋਈ ਮੈਰਿਜ ਕਰਾਓ, ਪਰ ਆਪਦੀ ਕਾਸਟ ਦੇ ਵਿੱਚ ਕਰਾਓ, ਆਪਦੀ ਬਰਾਦਰੀ ਦੇ ਵਿੱਚ ਕਰਾਓ।
ਕੁੜੀਆਂ ਵੀ, ਮੁੰਡੇ ਵੀ। ਜਦੋਂ ਆਪਦੀ ਕਾਸਟ ਦੇ ਵਿੱਚ ਕਰਾਵੋਗੇ, ਊਚ ਨੀਚ ਚੱਲਦੀ ਰਹਿੰਦੀ ਹੈ, ਗਰੀਬੀ ਅਮੀਰੀ ਦੇ ਕੋਈ ਚੱਕਰ ਨਹੀਂ ਹੁੰਦਾ, ਇਹੋ ਜਿਹਾ ਕੋਈ ਗੱਲ ਨਹੀਂ ਹੁੰਦੀ ਹੈਗੀ। ਕਾਲਾ।